ਸਤਿਨਾਮ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਅਨਿਕ ਭੇਖ ਅਰ ਗਿਆਨ ਧਿਆਨ, ਮਨ ਹਠ ਮਿਲਿਓ ਨਾ ਕੋਏ। ਕਹੋ ਨਾਨਕ ਕਿਰਪਾ ਭਈ, ਭਗਤ ਗਿਆਨੀ ਸੋਏ। ਪੌੜੀ। ਗੰਗਾ ਗਿਆਨ ਨਹੀਂ ਮੁਖ ਬਾਤੋ, ਅਨਿਕ ਜੁਗਤ ਸ਼ਾਸਤਰ ਕਰ ਭਾਤੋ। ਗਿਆਨੀ ਸੋਏ ਜਾ ਕੈ ਦ੍ਰਿੜ ਸੋ, ਕਹਿਤ ਸੁਨਤ ਕਛ ਜੋਗ ਨ ਹੋਊ। ਗਿਆਨੀ ਰਹਿਤ ਆਗਿਆ ਦ੍ਰਿੜ ਜਾ ਕੈ, ਉਸ ਨਸੀਤ ਸਮਸਰ ਸਭ ਤਾਕੈ। ਗਿਆਨੀ ਤਤ ਗੁਰਮੁਖ ਵਿਚਾਰੀ, ਨਾਨਕ ਜਾ ਕੋ ਕਿਰਪਾ ਧਾਰੀ। ਸ਼ਲੋਕ। ਆਵ ਨ ਆਏ ਸ੍ਰਿਸ਼ਟ ਮਹਿ, ਬਿਨ ਬੂਝੇ ਪਸ ਢੋਰ। ਨਾਨਕ ਗੁਰਮੁਖ ਸੋ ਬੁਝੈ, ਜਾ ਕੈ ਭਾਗ ਮਥੋਰ। ਪੌੜੀ। ਯਾ ਜੁਗ ਮਹਿ ਏਕਹਿ ਕੋ ਆਇਆ, ਜਨਮਤ ਮੋਹਿਓ ਮੋਹਨੀ ਮਾਇਆ। ਗਰਭ ਕੁੰਟ ਮਹਿ ਉਰਧ ਤਪ ਕਰਤੇ, ਸਾਸ ਸਾਸ ਸਿਮਰਤ ਪ੍ਰਭ ਰਹਤੇ। ਉਰਜ ਪਰੇ ਜੋ ਛੋੜ ਛਡਾਨਾ, ਦੇਵਨਹਾਰ ਮਨ ਹੈ ਬਿਸਰਾਨਾ। ਧਾਰੋ ਕਿਰਪਾ ਜਿਸੈ ਗੁਸਾਈ, ਇਤ ਉਤ ਨਾਨਕ ਤਿਸ ਬਿਸਰੋ ਨਾਹੀ। ਸ਼ਲੋਕ। ਆਵਤ ਹੁਕਮ ਬਿਨਾਸ ਹੁਕਮ, ਆਗਿਆ ਭਿੰਨ ਨ ਕੋਏ। ਆਵਨ ਜਾਣਾ ਤਿਹ ਮਿਟੈ, ਨਾਨਕ ਜਿਹ ਮਨ ਸੋਏ। ਪੌੜੀ। ਏਉ ਜੀ ਬਹੁਤ ਗਰਭ ਵਾਸੇ, ਮੋਹ ਮਗਨ ਮੀਠ ਜੋਨ ਫਾਸੇ। ਇਨ ਮਾਇਆ ਤ੍ਰੈ ਗੁਣ ਬਸ ਕੀਨੇ, ਆਪਨ ਮੋਹ ਕਟੇ ਕਟ ਦੀਨੇ। ਏ ਸਾਜਨ ਕਛ ਕਹੋ ਪਾਇਆ, ਜਾ ਤੇ ਤਰੋ ਬਿਖਮ ਏ ਮਾਇਆ। ਕਰ ਕਿਰਪਾ ਸਤ ਸੰਗ ਮਿਲਾਏ, ਨਾਨਕ ਤਾ ਕੈ ਨਿਕਟ ਨ ਮਾਏ। ਸ਼ਲੋਕ। ਕਿਰਤ ਕਮਾਵਨ ਸੁਭ ਅਸ਼ੁਭ, ਕੀਨੇ ਤਿਨ ਪ੍ਰਭ ਆਪ। ਪਸ ਆਪਨ ਹਉ ਹਉ ਕਰੈ, ਨਾਨਕ ਬਿਨ ਹਰ ਕਹਾਂ ਕਮਾਤ। ਪੌੜੀ। ਏਕਹਿ ਆਪ ਕਰਾਵਨਹਾਰਾ, ਆਪਹਿ ਪਾਪ ਪੁੰਨ ਵਿਸਥਾਰਾ। ਇਆ ਜੁਗ ਜਿਤ ਜਿਤ ਆਪਹਿ ਲਾਇਓ, ਸੋ ਸੋ ਪਾਇਓ ਜੋ ਆਪ ਦਿਵਾਇਓ। ਓਆ ਕਾ ਅੰਤ ਨ ਜਾਣੈ ਕੋ, ਜੋ ਜੋ ਕਰੈ ਸੋ ਫੁਨ ਹੋਊ। ਏਕਹਿ ਤੇ ਸਗਲਾ ਵਿਸਥਾਰਾ, ਨਾਨਕ ਆਪ ਸਵਾਰਨ ਹਾਰਾ। ਸ਼ਲੋਕ। ਰਾਚ ਰਹੇ ਬਨਤਾ ਬਿਨੋਦ, ਕੁਸਮ ਰੰਗ ਬਿਖ ਸੋਰ। ਨਾਨਕ ਤੇ ਸ਼ਰਣੀ ਪਰ, ਬਿਨਸ ਜਾਏ ਮੈਂ ਮੋਰ। ਪੌੜੀ। ਰੇ ਮਨ ਬਿਨ ਹਰ ਜਹ ਰਚੋ, ਤਹ ਤਹ ਬੰਧਨ ਪਾਹੇ। ਜਹ ਬਿਧ ਕਤੋ ਨ ਛੂਟੀਐ, ਸਾਕਤ ਤੇਉ ਕਮਾਹੇ। ਹਉ ਹਉ ਕਰਤੇ ਕਰਮ ਰਤ, ਤਾ ਕੋ ਭਾਰ ਉਫਾਰ। ਪ੍ਰੀਤ ਨਹੀਂ ਜੋ ਨਾਮ ਸਿਉ, ਤਉ ਏਉ ਕਰਮ ਵਿਕਾਰ। ਬਾਧੇ ਜਮ ਕੀ ਜੇਵਰੀ, ਮੀਠੀ ਮਾਇਆ ਰੰਗ। ਭਰਮ ਕੇ ਮੋਹਿ ਨ ਬੁਝੈ, ਸੋ ਪ੍ਰਭ ਸਦਹੂ ਸੰਗ। ਲੇਖੈ ਗਣਤ ਨ ਛੂਟੀਐ, ਕਾਚੀ ਭੀਤ ਨ ਸ਼ੁੱਧ। ਜਿਸੈ ਬੁਝਾਏ ਨਾਨਕਾ, ਤਿਹ ਗੁਰਮੁਖ ਨਿਰਮਲ ਬੁੱਧ। ਸ਼ਲੋਕ। ਟੂਟੇ ਬੰਧਨ ਜਾਸ ਕੇ, ਹੋਆ ਸਾਧੂ ਸੰਗ। ਜੋ ਰਾਤੇ ਰੰਗ ਏਕ ਕੈ, ਨਾਨਕ ਗੂੜਾ ਰੰਗ। ਪੌੜੀ। ਰਾਰਾ ਰੰਗੋ ਯਾ ਮਨ ਆਪਣਾ, ਹਰ ਹਰ ਨਾਮ ਜਪੋ ਜਪ ਰਸਨਾ। ਰੇ ਰੇ ਦਰਗਹਿ ਕਹੈ ਨ ਕੋ, ਆਓ ਬੈਠ ਆਦਰ ਸ਼ੁਭ ਦੇਉ। ਉਆ ਮਹਿਲੀ ਪਾਵੈ ਤੂੰ ਬਾਸਾ, ਜਨਮ ਮਰਨ ਨਹਿ ਹੋਏ ਬਿਨਾਸਾ। ਮਸਤਕ ਕਰਮ ਲਿਖਿਓ ਧੁਰ ਜਾ ਕੈ, ਹਰ ਸੰਪੈ ਨਾਨਕ ਘਰ ਤਾਕੈ। ਸ਼ਲੋਕ। ਲਾਲਚ ਝੂਠ ਵਿਕਾਰ ਮੋਹ, ਵਿਆਪਤ ਮੂੜੇ ਅੰਧ। ਲਾਗ ਪਰੇ ਦੁਰਗੰਧ ਸਿਉ, ਨਾਨਕ ਮਾਇਆ ਬੰਧ। ਪੌੜੀ। ਲੱਲਾ ਲਪਟ ਬਿਖੈ ਰਸ ਰਾਤੇ, ਅਹੰ ਬੁੱਧ ਮਾਇਆ ਮਦ ਮਾਤੇ। ਇਆ ਮਾਇਆ ਮਹਿ ਜਨਮੈ ਮਰਨਾ, ਜਿਉ ਜਿਉ ਹੁਕਮ ਤਿਵੈ ਤਿਉ ਕਰਨਾ। ਕੋਊ ਊਨ ਨ ਕੋਊ ਪੂਰਾ, ਕੋਊ ਸੁਗਰ ਨ ਕੋਊ ਮੂਰਾ। ਜਿਤ ਜਿਤ ਲਾਵੋ ਤਿਤ ਤਿਤ ਲਗਨਾ, ਨਾਨਕ ਠਾਕੁਰ ਸਦਾ ਅਲਿਪਨਾ। ਸ਼ਲੋਕ। ਲਾਲ ਗੋਪਾਲ ਗੋਬਿੰਦ ਪ੍ਰਭ, ਗਹਿਰ ਗੰਭੀਰ ਅਥਾਹ। ਦੂਸਰ ਨਾਹੀ ਅਵਰ ਕੋ, ਨਾਨਕ ਬੇਪਰਵਾਹ। ਪੌੜੀ। ਲੱਲਾ ਤਾਂ ਕੈ ਲਵੈ ਨ ਕੋ, ਏਕਹਿ ਆਪ ਅਵਰ ਨਹਿ ਹੋ। ਹੋਵਨਹਾਰ ਹੋਤ ਸਦ ਆਇਆ, ਵਾ ਕਾ ਅੰਤ ਨ ਕਾਹੂ ਪਾਇਆ। ਕੀਟ ਹਸਤ ਮੈਂ ਪੂਰ ਸਮਾਨੇ, ਪ੍ਰਗਟ ਪੁਰਖ ਸਭ ਠਾਉ ਜਾਣੇ। ਜਾ ਕੋ ਦੀਨੋ ਹਰ ਰਸ ਆਪਣਾ, ਨਾਨਕ ਗੁਰਮੁਖ ਹਰ ਹਰ ਤੇ ਜਪਨਾ। ਸ਼ਲੋਕ। ਆਤਮ ਰਸ ਜਿਹ ਜਾਣਿਆ, ਹਰ ਰੰਗ ਸਹਿਜੇ ਮਾਣ। ਨਾਨਕ ਧੰਨ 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 ਜਨ, ਆਏ ਤੇ ਪ੍ਰਵਾਣ। ਪੌੜੀ। ਆਇਆ ਸਫਲ ਤਾਹੂ ਕੋ ਗਨੀਐ, ਜਾਸ ਰਸਨ ਹਰ ਹਰ ਜਸ ਭਣੀਐ, ਆਏ ਬਸਹਿ ਸਾਧੂ ਕੈ ਸੰਗੇ, ਅਨਦਿਨ ਨਾਮ ਧਿਆਵੈ ਰੰਗੇ। ਆਵਤ ਸੋ ਜਨ ਨਾਮੈ ਰਾਤਾ, ਜਾਂ ਕੋ ਦਇਆ ਮਇਆ ਬਿਧਾਤਾ। ਏਕਹਿ ਆਵਨ ਫਿਰ ਜੋਨ ਨ ਆਇਆ, ਨਾਨਕ ਹਰਿ ਕੈ ਦਰਸ ਸਮਾਇਆ। ਸ਼ਲੋਕ। ਯਾਸ ਜਪਤ ਮਨ ਹੋਏ ਆਨੰਦ, ਬਿਨਸੈ ਦੂਜਾ ਭਾਉ। ਦੂਖ ਦਰਦ ਤ੍ਰਿਸ਼ਨਾ ਬੁਝੈ, ਨਾਨਕ ਨਾਮ ਸਮਾਉ। ਪੌੜੀ। ਪੌੜੀ। ਯਈਆ ਯਾਰੋ ਦੁਰਮਤ ਦੂ, ਤਿਸੈ ਤਿਆਗ ਸੁਖ ਸਹਿਜੇ ਸੋ। ਯਈਆ ਜਾਏ ਪਰੋ ਸੰਤ ਸਰਣਾ, ਜਿਹ ਆਸਰ ਯਾ ਭਵਜਲ ਤਰਨਾ। ਯਈਆ ਜਨਮ ਨ ਆਵੈ ਸੋ, ਏਕ ਨਾਮ ਲੇ ਮਨੈ ਪਰੋ। ਯਈਆ ਜਨਮ ਨ ਹਾਰੀਐ ਗੁਰ ਪੂਰੇ ਕੀ ਟੇਕ, ਨਾਨਕ ਤੇ ਸੁਖ ਪਾਇਆ ਜਾਂ ਕੈ ਹੀਰਾ ਏਕ। ਸ਼ਲੋਕ। ਅੰਤਰ ਮਨ ਤਨ ਬਸ ਰਹੇ, ਈਤ ਊਤ ਕੇ ਮੀਤ। ਗੁਰ ਪੂਰੈ ਉਪਦੇਸਿਆ, ਨਾਨਕ ਜਪੀਐ ਨੀਤ। ਪੌੜੀ। ਅਨਦਿਨ ਸਿਮਰੋ ਤਾਸ ਕੋ, ਜੋ ਅੰਤ ਸਹਾਈ ਹੋਏ। ਇਹ ਵਿਖਿਆ ਦਿਨ ਚਾਰ ਛੇ, ਛਾੜ ਚਲਿਓ ਸਭ ਕੋਏ। ਕਾ ਕੋ ਮਾਤ ਪਿਤਾ ਸੁਤ ਧੀਆ, ਗ੍ਰਹਿ ਬਨਤਾ ਕਛ ਸੰਗ ਨ ਲਈਆ। ਐਸੀ ਸੰਚ ਜੋ ਬਿਨਸਤ ਨਾਹੀ, ਪਤ ਸੇਤੀ ਆਪਣੇ ਘਰ ਜਾਹੀ। ਸਾਧ ਸੰਗ ਕਲ ਕੀਰਤਨ ਗਾਇਆ, ਨਾਨਕ ਤੇ ਤੇ ਬਹੁਰ ਨ ਆਇਆ। ਸ਼ਲੋਕ। ਅਤ ਸੁੰਦਰ ਕੁਲੀਨ ਚਤੁਰ, ਮੁਖ ਗਿਆਨੀ ਧਨਵੰਤ। ਮਿਰਤਕ ਕਹੀਐ ਨਾਨਕਾ, ਜਿਹ ਪ੍ਰੀਤ ਨਹੀਂ ਭਗਵੰਤ। ਪੌੜੀ। ਗੰਗਾ ਖਟ ਸ਼ਾਸਤਰ ਹੋਏ ਗਿਆਤਾ, ਪੂਰਕ ਕੁੰਭਕ ਰੇਚਕ ਕਰਮਾਤਾ। ਗਿਆਨ ਧਿਆਨ ਤੀਰਥ ਇਸ਼ਨਾਨੀ, ਸੋਮ ਪਾਕ ਅਪਰਸ ਉਦਿਆਨੀ। RAM ਨਾਮ ਸੰਗ ਮਨ ਨਹੀਂ ਹੇਤਾ, ਜੋ ਕਿਛ ਕੀਨੋ ਸੋ ਅਨੇਤਾ। ਉਆ ਤੇ ਉਤਮ ਗਨੋ ਚੰਡਾਲਾ, ਨਾਨਕ ਜੇ ਮਨ ਬਸੈ ਗੋਪਾਲਾ। ਸ਼ਲੋਕ। ਕੁੰਟ ਚਾਰ ਦਹਿ ਦਿਸ ਭਰਮੇ, ਕਰਮ ਕਿਰਤ ਕੀ ਰੇਖ। ਸੂਖ ਦੂਖ ਮੁਕਤ ਜੋਨ, ਨਾਨਕ ਲਿਖਿਓ ਲੇਖ। ਪਵੜੀ।
ਕੱਕਾ ਕਾਰਣ ਕਰਤਾ ਸੋ, ਲਿਖਿਓ ਲੇਖ ਨਾ ਮੇਟਤ ਕੋ। ਨਹੀਂ ਹੋਤ ਕਛ ਦੋ ਬਾਰਾ, ਕਰਣੈ ਹਾਰ ਨ ਭੂਲਨ ਹਾਰਾ। ਕਾਹੂ ਪੰਥ ਦਿਖਾਰੈ ਆਪੈ, ਕਾਹੂ ਉਦਿਆਨ ਭਰਮਤ ਪਛਤਾਪੈ। ਆਪਨ ਖੇਲ ਆਪ ਹੀ ਕੀਨੋ, ਜੋ ਜੋ ਦੀਨੋ ਸੋ ਨਾਨਕ ਲੀਨੋ। ਸ਼ਲੋਕ। ਖਾਤ ਖਰਚਤ ਬਿਲਛਤ ਰਹੇ, ਟੂਟ ਨਾ ਜਾਹੇ ਭੰਡਾਰ। ਹਰ ਹਰ ਜਪਤ ਅਨੇਕ ਜਨ, ਨਾਨਕ ਨਾਹਿ ਸੁਮਾਰ। ਪੌੜੀ। ਖੱਖਾ ਖੂਨਾ ਕਛ ਨਹੀਂ, ਤਿਸ ਸਮਰਥ ਕੈ ਪਾਹੇ। ਜੋ ਦੇਨਾ ਸੋ ਦੇ ਰਹਿਓ, ਭਾਵੈ ਤੈ ਤੈ ਜਾਹੇ। ਖਰਚ ਖਜ਼ਾਨਾ ਨਾਮ ਧਨ, ਇਆ ਭਗਤਨ ਕੀ ਰਾਸ। ਖਿਮਾ ਗਰੀਬੀ ਆਨੰਦ ਸਹਿਜ, ਜਪਤ ਰਹੈ ਗੁਣ ਤਾਸ। ਖੇਲੈ ਬਿਗਸੈ ਆਨੰਦ ਸਿਉ, ਜਾਂ ਕੋ ਹੋਤ ਕਿਰਪਾਲ। ਸਦੀਵ ਗਨੀਮ ਸੁਹਾਵਨੇ, RAM ਨਾਮ ਗ੍ਰਹਿ ਮਾਲ। ਖੇਦ ਨ ਦੂਖ ਨ ਡਾਨ ਤਿਹ, ਜਾਂ ਕੋ ਨਦਰ ਕਰੀ। ਨਾਨਕ ਜੋ ਪ੍ਰਭ ਭਾਣਿਆ, ਪੂਰੀ ਤਿਨਾ ਪਰੀ। ਸ਼ਲੋਕ। ਗਨ ਮਿਨ ਦੇਖੋ ਮਨੈ ਮਾਹੇ, ਸਰ ਪਰ ਚਲਣੋ ਲੋਗ। ਆਸ ਅਨੰਤ ਗੁਰਮੁਖ ਮਿਟੈ, ਨਾਨਕ ਨਾਮ ਅਰੋਗ। ਪੌੜੀ। ਗੱਗਾ ਗੋਬਿੰਦ ਗੁਣ ਰਵੋ, ਸਾਸ ਸਾਸ ਜਪ ਨੀਤ। ਕਹਾਂ ਬਿਸਾਸਾ ਦੇਹ ਕਾ, ਬਿਲਮਨਾ ਕਰਿਓ ਮੀਤ। ਨੈ ਬਾਰਕ ਨੈ ਜੋਬਨੈ, ਨੈ ਬਿਰਦੀ ਕਛ ਬੰਦ। ਉਹ ਬੇਰਾ ਨਹਿ ਬੂਝੀਐ, ਜੋ ਆਏ ਪਰੈ ਜਮ ਫੰਦ। ਗਿਆਨੀ ਧਿਆਨੀ ਚਤੁਰ ਪੇਖ, ਰਹਿਨ ਨਹੀਂ ਏ ਠਾਏ। ਛਾੜ ਛਾੜ ਸਗਲੀ ਗਈ, ਮੂੜ ਤਹਾਂ ਲਪਟਾਏ। ਗੁਰ ਪ੍ਰਸਾਦ ਸਿਮਰਤ ਰਹੈ, ਜਾਹੂ ਮਸਤਕ ਭਾਗ। ਨਾਨਕ ਆਏ ਸਫਲ ਤੇ, ਜਾ ਕੋ ਪ੍ਰਿਅ ਸੁਹਾਗ। ਸ਼ਲੋਕ। ਘੋਖੇ ਸ਼ਾਸਤਰ ਵੇਦ ਸਭ, ਆਨ ਨ ਕਤ ਥੋਂ ਕੋਏ। ਆਦ ਜੁਗਾਦੀ ਹੁਣ ਹੋਵਤ, ਨਾਨਕ ਏਕੈ ਸੋਏ। ਪੌੜੀ। ਘੱਗਾ ਘਾਲੋ ਮਨੈ ਇਹ, ਬਿਨ ਹਰ ਦੂਸਰ ਨਾਹੇ। ਨੈ ਹੋਆ ਨੈ ਹੋਵਨਾ, ਜਤ ਕਤ ਉਹੀ ਸਮਾਹੇ। ਘੂਲਹਿ ਤਉ ਮਨ ਜੋ ਆਵੈ ਸ਼ਰਣਾ, ਨਾਮ ਤਤ ਕਲ ਮਹਿ ਪੁਨਹ ਚਰਣਾ। ਘਾਲ ਘਾਲ ਅਨਕ ਪਛਤਾਵੈ, ਬਿਨ ਹਰ ਭਗਤ ਕਹਾਂ ਥਿਤ ਪਾਵੈ। ਘੋਲ ਮਹਾਰਸ ਅੰਮ੍ਰਿਤ ਤਿਹ ਪੀਆ, ਨਾਨਕ ਹਰ ਗੁਰ ਜਾ ਕੋ ਦੀਆ। ਸ਼ਲੋਕ। ਗਣ ਘਾਲੈ ਸਭ ਦਿਵਸ ਸਾਸ, ਨਹਿ ਬਡਨ ਕਟਨ ਤਿਲ ਸਾਰ। ਜੀਵਨ ਲੋ ਰਹਿ ਪਰਮ ਮੋਹ, ਨਾਨਕ ਤਿਉ ਗਵਾਰ। ਪੌੜੀ। ਗੰਗਾ ਗ੍ਰਾਸੈ ਕਾਲ ਤੇਹ, ਜੋ ਸਾਕਤ ਪ੍ਰਭ ਕੀਨ। ਅਨਕ ਜੋਨ ਜਨਮੈ ਮਰਹਿ, ਆਤਮ ਰਾਮ ਨ ਚੀਨ। ਗਿਆਨ ਧਿਆਨ ਤਾਹੂ ਕੋ ਆਏ, ਕਰ ਕਿਰਪਾ ਜਹ ਆਪ ਦਿਵਾਏ। ਗਣਤੀ ਗਣੀ ਨਹੀਂ ਕੋ ਛੂਟੈ, ਕਾਚੀ ਗਾਗਰ ਸਰ ਪਰ ਫੂਟੈ। ਸੋ ਜੀਵਤ ਜਿਹ ਜੀਵਤ ਜਪਿਆ, ਪ੍ਰਗਟ ਭਏ ਨਾਨਕ ਨਹਿ ਛਪਿਆ। ਸ਼ਲੋਕ। ਚਿਤ ਚਤਵਹੁ ਚਰਨਾਰ ਬਿੰਦ, ਊਦ ਕਵਲ ਬਿਗਸਾਂਤ। ਪ੍ਰਗਟ ਭਏ ਆਪਹਿ ਗੋਬਿੰਦ, ਨਾਨਕ ਸੰਤ ਮਤਾਂਤ। ਪੌੜੀ। ਚੱਚਾ ਚਰਨ ਕਮਲ ਗੁਰ ਲਾਗਾ, ਧੰਨ ਧੰਨ ਹੋਆ ਦਿਨਸ ਸੰਜੋਗ ਸੁਭਾਗਾ। ਚਾਰ ਕੁੰਟ ਦਹਿ ਦਿਸ ਭਰਮ ਆਇਓ, ਭਈ ਕਿਰਪਾ ਤਬ ਦਰਸ਼ਨ ਪਾਇਓ। ਚਾਰ ਵਿਚਾਰ ਬਿਨਸਿਓ ਸਭ ਦੂਆ, ਸਾਧ ਸੰਗ ਮਨ ਨਿਰਮਲ ਹੁਆ। ਚਿੰਤ ਬਸਾਰੀ ਏਕ ਦ੍ਰਿਸ਼ਟੇਤਾ, ਨਾਨਕ ਗਿਆਨ ਅੰਜਨ ਜਿਹ ਨੇਤਰਾ। ਸ਼ਲੋਕ। ਛਾਤੀ ਸੀਤਲ ਮਨ ਸੁਖੀ, ਛੰਤ ਗੋਬਿੰਦ ਗੁਣ ਗਾਏ। ਐਸੀ ਕਿਰਪਾ ਕਰੋ ਪ੍ਰਭ, ਨਾਨਕ ਦਾਸ ਦਸਾਏ। ਪੌੜੀ। ਛੱਛਾ ਛੋਰੇ ਦਾਸ ਤੁਮਾਰੇ, ਦਾਸ ਦਾਸਨ ਕੇ ਪਾਨੀਹਾਰੇ। ਛੱਛਾ ਛਾਰ ਹੋਤ ਤੇਰੇ ਸੰਤਾ, ਆਪਣੀ ਕਿਰਪਾ ਕਰੋ ਭਗਵੰਤਾ। ਛਾਡ ਸਿਆਣਪ ਬਹੁ ਚਤੁਰਾਈ, ਸੰਤਨ ਕੀ ਮਨ ਟੇਕ ਟਿਕਾਈ। ਛਾਰ ਕੀ ਪੁੱਤਰੀ ਪਰਮ ਗਤ ਪਾਈ, ਨਾਨਕ ਜਾਂ ਕੋ ਸੰਤ ਸਹਾਈ। ਸ਼ਲੋਕ। ਜੋਰ ਜ਼ੁਲਮ ਫੂਲੈ ਕਨੋ, ਕਾਚੀ ਦੇਹ ਵਿਕਾਰ। ਅਹੰਬਦ ਬੰਧਨ ਪਰੇ, ਨਾਨਕ ਨਾਮ ਛੁਟਾਰ। ਪੌੜੀ। ਜੱਜਾ ਜਾਣੈ ਹਉ ਕਛ ਹੁਆ, ਬਾਂਧਿਓ ਜਿਉ ਨਲਣੀ ਭਰਮ ਸੂਆ। ਜੋ ਜਾਣੈ ਹਉ ਭਗਤ ਗਿਆਨੀ, ਆਗੈ ਠਾਕੁਰ ਤਿਲ ਨਹੀਂ ਮਾਨੀ। ਜੋ ਜਾਣੈ ਮੈਂ ਕਥਨੀ ਕਰਤਾ, ਵਿਆਪਾਰੀ ਬਸਦਾ ਜਿਉ ਫਿਰਤਾ। ਸਾਧ ਸੰਗ ਜਿਹ ਹਉ ਮੈਂ ਮਾਰੀ, ਨਾਨਕ ਤਾ ਕੋ ਮਿਲੇ ਮੁਰਾਰੀ। ਸ਼ਲੋਕ। ਝਾ ਲਾਗੇ ਉਠ ਨਾਮ ਜਪ, ਨਿਸਬਾਸੁਰ ਆਰਾਧ।
ਕਾਰਾ ਤੁਜੈ ਨ ਵਿਆਪਈ, ਨਾਨਕ ਮਿਟੈ ਉਪਾਦ। ਪੌੜੀ। ਝੱਜਾ ਝੂਰਨ ਮਿਟੈ ਤੁਮਾਰੋ, RAM ਨਾਮ ਸਿਉ ਕਰ ਵਿਵਹਾਰੋ। ਝੂਰਤ ਝੂਰਤ ਸਾਕਤ ਮੂਆ, ਜਾ ਕੈ ਹਿਰਦੈ ਹੋਤ ਭਾਉ ਬੀਆ। ਝਰੈ ਕਸਮਲ ਪਾਪ ਤੇਰੇ ਮਨੁਆ, ਅੰਮ੍ਰਿਤ ਕਥਾ ਸੰਤ ਸੰਗ ਸੁਨੁਆ। ਝਰੈ ਕਾਮ ਕ੍ਰੋਧ ਦ੍ਰਿਸ਼ਟਾਈ, ਨਾਨਕ ਜਾ ਕੋ ਕਿਰਪਾ ਗੁਸਾਈ। ਸ਼ਲੋਕ। ਯਤਨ ਕਰੋ ਤੁਮ ਅਨਕ ਬਿਦ, ਰਹਿਨ ਨ ਪਾਵੋ ਮੀਤ। ਜੀਵਤ ਰਹੋ ਹਰ ਹਰ ਭਜੋ, ਨਾਨਕ ਨਾਮ ਪ੍ਰੀਤ। ਪੌੜੀ। ਯਈਆਂ ਜਾਣੋ ਦ੍ਰਿੜ ਸਹੀ, ਬਿਨਸ ਜਾਤ ਏ ਹੇਤ। ਗਣਤੀ ਗਣੋ ਨ ਗਣ ਸਕੋ, ਊੜ ਸੁਧਾਰੇ ਕੇਤ। ਇਉ ਪੇਖੋ ਸੋ ਬਿਨਸਤੋ, ਕਾ ਸਿਉ ਕਰੀਐ ਸੰਗ। ਜਾਣੋ ਆ ਬਿਦ ਸਹੀ ਚਿਤ, ਝੂਠੋ ਮਾਇਆ ਰੰਗ। ਜਾਣਤ ਸੋਈ ਸੰਤ ਸੋਏ, ਭਰਮ ਤੇ ਕੀ ਚਿਤ ਭਿੰਨ। ਅੰਧ ਕੂਪ ਤੇ ਤਿਹ ਕਢੋ, ਜੇ ਹੋਵੋ ਸੋ ਪ੍ਰਸੰਨ। ਜਾਂ ਕੈ ਹਾਥ ਸਮਰੱਥ ਤੇ, ਕਾਰਨ ਕਰਣੈ ਜੋਗ। ਨਾਨਕ ਤੇ ਉਸਤਤ ਕਰੋ, ਯਾਹੂ ਕੀਓ ਸੰਜੋਗ। ਸ਼ਲੋਕ। ਟੂਟੇ ਬੰਧਨ ਜਨਮ ਮਰਨ, ਸਾਧ ਸੇਵ ਸੁਖ ਪਾਏ। ਨਾਨਕ ਮਨੋ ਨ ਬਿਸਰੈ, ਗੁਣ ਨਿਧ ਗੋਬਿੰਦ ਰਾਏ। ਪੌੜੀ। ਟਹਿਲ ਕਰੋ ਤਉ ਏਕ ਕੀ, ਜਾ ਤੇ ਬਿਰਥਾ ਨ ਕੋਏ। ਮਨ ਤਨ ਮੁਖ ਹੀਐ ਬਸੈ, ਜੋ ਚਾਹੋ ਸੋ ਹੋਏ। ਟਹਿਲ ਮਹਿਲ ਤਾਂ ਕੋ ਮਿਲੈ, ਜਾ ਕੋ ਸਾਧ ਕਿਰਪਾਲ। ਸਾਧੂ ਸੰਗਤ ਤਉ ਬਸੈ, ਜੋ ਆਪਨ ਹੋਏ ਦਿਆਲ। ਟੋਹੇ ਟਾਹੇ ਬਹੁ ਭਵਨ, ਬਿਨ ਨਾਵੈ ਸੁਖ ਨਾਹੇ। ਟਲੈ ਜਾਮ ਕੇ ਦੂਤ ਤੇ, ਜੋ ਸਾਧੂ ਸੰਗ ਸਮਾਹੇ। ਬਾਰ ਬਾਰ ਜਾਉ ਸੰਤ ਸਦਕੇ, ਨਾਨਕ ਪਾਪ ਬਿਨਾਸੇ ਕਦ ਕੇ। ਸ਼ਲੋਕ। ਠਾਕ ਨ ਹੋਤੀ ਤਿਨੋ ਦਰ, ਜੇ ਹੋਵੋ ਸੁ ਪ੍ਰਸੰਨ। ਜੋ ਜਨ ਪ੍ਰਭ ਆਪਣੇ ਕਰੇ, ਨਾਨਕ ਤੇ ਧੰਨ ਧੰਨ। ਪੌੜੀ। ਠੱਠਾ ਮਨੁਆ ਠਾਹੈ ਨਾਹੀ, ਜੋ ਸਗਲ ਤਿਆਗ ਏਕੈ ਲਪਟਾਹੀ। ਠਹਿਕ ਠਹਿਕ ਮਾਇਆ ਸੰਗ ਮੂਏ, ਉਆ ਕੈ ਕੁਸਲ ਨ ਕਤਹੂ ਹੋਏ। ਠਾਂਡ ਪਰੀ ਸੰਤੈ ਸੰਗ ਬਸਿਆ, ਅੰਮ੍ਰਿਤ ਨਾਮ ਤਹਾਂ ਜੀ ਰਸਿਆ। ਠਾਕੁਰ ਆਪਣੇ ਜੋ ਜਨ ਭਾਇਆ, ਨਾਨਕ ਓਆ ਕਾ ਮਨ ਸੀਤ ਲਾਇਆ। ਠਾਕੁਰ ਆਪਣੇ ਜੋ ਜਨ ਭਾਇਆ, ਨਾਨਕ ਓਆ ਕਾ ਮਨ ਸੀਤ ਲਾਇਆ। ਸ਼ਲੋਕ। ਡੰਡਉਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਪੌੜੀ। ਡੱਡਾ ਡੇਰਾ ਏ ਨਹੀਂ, ਜਹ ਡੇਰਾ ਤਹ ਜਾਨ। ਓਆ ਡੇਰਾ ਕਾ ਸੰਜਮੋ, ਗੁਰ ਕੈ ਸ਼ਬਦ ਪਛਾਨ। ਇਆ ਡੇਰਾ ਕੋ ਸਰਮ ਕਰ ਘਾਲੈ, ਜਾ ਕਾ ਤਸੂ ਨਹੀਂ ਸੰਗ ਚਾਲੈ। ਓਆ ਡੇਰਾ ਕੀ ਸੋ ਮਿਤ ਜਾਣੈ, ਜਾ ਕੋ ਦ੍ਰਿਸ਼ਟ ਪੂਰਨ ਭਗਵਾਨੈ। ਡੇਰਾ ਨਿਹਚਲ ਸਚ ਸਾਧ ਸੰਗ ਪਾਇਆ, ਨਾਨਕ ਤੇ ਜਨ ਨਹਿ ਡੋਲਾਇਆ। ਡੇਰਾ ਨਿਹਚਲ ਸਚ ਸਾਧ ਸੰਗ ਪਾਇਆ, ਨਾਨਕ ਤੇ ਜਨ ਨਹਿ ਡੋਲਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।